ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਮੋਕੇ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ ਜਾਈ। ਅੰਧ ਲਖੈ ਬਦਰੂ ਸੁਨੈ, ਜੋ ਕਾਲ ਕਿਰਪਾ ਕਰਾਇ। ਅੰਧ ਲਖੈ ਬਦਰੂ ਸੁਨੈ, ਜੋ ਕਾਲ ਕਿਰਪਾ ਕਰਾਇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਜਿਨ ਮੋਹੇ ਬ੍ਰਹਮੰਡ ਖੰਡ, ਤਾਹੂ ਮਹਿ ਪਾਉ। ਰਾਖ ਲੇਹੁ ਇਹੋ ਬਿਖਈ ਜੀਉ, ਦੇਹੁ ਆਪਣਾ ਨਾਉ। ਜਿਨ ਮੋਹੇ ਬ੍ਰਹਮੰਡ ਖੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ। ਭਗਤ ਵਛਲ ਕਰੁਣਾ ਨਿਧਾਨ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਵਿਚਾਰ ਸਰਵਣ ਕਰਨ ਵਾਸਤੇ ਇਕੱਤਰ ਹੋਏ ਹਾਂ। ਜਿਵੇਂ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਨੇ, ਚਿੱਤ ਬਿਰਤੀਆਂ ਇਕਾਗਰ ਕਰਕੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਗੁਰਬਾਣੀ ਸੂਹੀ ਰਾਗਣੀ ਚ ਆ ਰਹੀ ਹੈ, ਆਪਾਂ ਸਰਵਣ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ।
ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ। ਸੋ ਸੂਹੀ ਰਾਗਣੀ ਚ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰਸਿੱਖਾਂ ਨੂੰ ਸਾਧ ਸੰਗਤ ਜੀ ਇਹ ਜਿਹੜੀ ਮਾਇਆ ਹੈ, ਇਸ ਤੋਂ ਬਚਣ ਵਾਸਤੇ ਮਹਾਰਾਜ ਜੀ ਇਹ ਪਾਵਨ ਪਵਿੱਤਰ ਸ਼ਬਦ ਦੁਆਰਾ ਉਪਦੇਸ਼ ਬਖਸ਼ ਰਹੇ।
ਜਿਨ ਮੋਹੇ ਬ੍ਰਹਮੰਡ ਖੰਡ।
ਤਾਂ ਮਹਾਰਾਜ ਕਹਿੰਦੇ ਜਿਸ ਮਾਇਆ ਨੇ ਬ੍ਰਹਮੰਡਾਂ ਦੇ ਬ੍ਰਹਮੰਡ ਤੇ ਆਹ ਖੰਡ ਨਾਲ ਹੁੰਦਾ ਹਿੱਸਿਆਂ ਦਾ, ਇਹ ਜਿਹੜੀ ਧਰਤੀ ਹੈ 9 ਖੰਡ ਮੰਨੇ ਜਾਂਦੇ ਤੇ ਸਾਧ ਸੰਗਤ ਜੀ। ਰਾਜਾ ਅਜਨਾਭ ਹੋਇਆ, ਉਹਦੇ ਅੱਗੇ ਸਾਧ ਸੰਗਤ ਜੀ 9 ਪੁੱਤਰ ਹੋਏ। ਉਹਨਾਂ 9 ਪੁੱਤਰਾਂ ਨੇ ਜਿਸ ਜਿਸ ਜਗ੍ਹਾ ਤੇ ਸਾਧ ਸੰਗਤ ਜੀ ਰਾਜ ਭਾਗ ਕੀਤਾ, ਉਹਨਾਂ ਦੇ ਨਾਮ ਤੇ ਖੰਡ ਬਣ ਗਏ। ਜਿਵੇਂ ਅਜਨਾਭ ਰਾਜੇ ਦਾ ਪੁੱਤਰ ਸੀ ਇੱਕ ਸਾਧ ਸੰਗਤ ਜੀ, ਭਾਰਤ ਉਹਦਾ ਪੁੱਤਰ ਸੀ, ਉਹਨੇ ਜਿੱਥੇ ਰਾਜ ਕੀਤਾ ਉਹ ਫਿਰ ਭਾਰਤ ਖੰਡ ਬਣ ਗਿਆ। ਇਸ ਤਰ੍ਹਾਂ 9 ਪੁੱਤਰ ਸੀ ਉਹਦੇ, 9 ਖੰਡ ਬਣੇ। ਚਾਹੇ ਖੰਡ ਨੇ ਫਿਰ ਬ੍ਰਹਿਮੰਡ, ਇੱਕ ਬ੍ਰਹਿਮੰਡ ਅੰਦਰ 7 ਆਕਾਸ਼, 7 ਪਤਾਲ ਮੰਨੇ ਜਾਂਦੇ ਨੇ ਤੇ 7 ਦੀਪ। ਤੇ ਇਸ ਤਰ੍ਹਾਂ ਇਹ ਸਾਧ ਸੰਗਤ ਜੀ ਬ੍ਰਹਿਮੰਡ, ਬ੍ਰਹਿ ਵੱਡਾ ਜੋ ਆਂਡਾ ਹੋਵੇ, ਤੇ ਇੱਕ ਬ੍ਰਹਿਮੰਡ ਦੀ ਇਸ ਤਰ੍ਹਾਂ ਗਿਣਤੀ ਵੀ ਬ੍ਰਹਿਮੰਡ ਵਿੱਚ ਹੈ, ਚਾਹੇ ਖੰਡਾਂ ਵਿੱਚ ਰਹਿਣ ਵਾਲੇ ਜੀਵ ਹਨ, ਜਿਸ ਮਾਇਆ ਨੇ ਕਹਿੰਦੇ ਮੋਹੇ ਸਭ ਨੂੰ ਹੀ ਮੋਹਿਆ ਹੋਇਆ ਹੈ।
ਤਾਹੂ ਮਹਿ ਪਾਉ।
ਹਾਂ ਵੀ ਉਸ ਦੇ ਵਿੱਚ ਹੀ ਆਪਣੇ ਚਿੱਤ ਨੂੰ ਸਾਧ ਸੰਗਤ ਜੀ ਜੀਵ ਪਾ ਰਿਹਾ ਹੈ, ਉਸ ਦੇ ਵਿੱਚ ਹੀ ਮਹਾਰਾਜ ਜੀ ਅਸੀਂ ਆਪਣਾ ਚਿੱਤ ਪਾ ਰਹੇ ਹਾਂ, ਉਸ ਮਾਇਆ ਦੇ ਵਿੱਚ ਹੀ ਸਾਰੇ ਜਿਹੜੇ ਜੀਵ ਹੈ ਲੱਗੇ ਹੋਏ ਨੇ। ਕਹਿੰਦੇ ਜਿਸ ਮਾਇਆ ਨੇ ਸਭ ਨੂੰ ਛਲ ਲਿਆ ਹੈ, ਉਹਦੇ ਵਿੱਚ ਹੀ ਤੂੰ ਆਪਣੇ ਚਿੱਤ ਨੂੰ ਪਾ ਰਿਹਾ ਹੈ।
ਰਾਖ ਲੇਹੁ ਇਹੋ ਬਿਖਈ ਜੀਉ।
ਹੇ ਮਹਾਰਾਜ ਜੀ, ਵੀ ਜਿਹੜੇ ਵਿਖਈ ਜੀ ਹੈ, ਵਿਸ਼ਿਆਂ ਦੇ ਅਧੀਨ ਜਿਹੜਾ ਇਹ ਜੀਵ ਹੋ ਰਿਹਾ, ਹੇ ਮਹਾਰਾਜ ਜੀ ਮੇਰਾ ਜੀਵਨ, ਮੈਂ ਜੀਵ ਹਾਂ ਮਹਾਰਾਜ ਜੀ, ਵੀ ਮੈਂ ਵਿਸ਼ਿਆਂ ਦੇ ਅਧੀਨ ਜੀਵ ਹਾਂ, ਵੀ ਮੈਨੂੰ ਮਹਾਰਾਜ ਜੀ ਆਪ ਜੀ ਰੱਖ ਲਵੋ।
ਦੇਹੋ ਆਪਣਾ ਨਾਉ।
ਹਾਂ, ਵਿਕਾਰੀ ਜੀਵ ਨੂੰ ਮਹਾਰਾਜ ਜੀ ਆਪਣਾ ਨਾਮ ਦੇ ਕਰਕੇ ਰੱਖ ਲਵੋ।
ਰਹਾਉ ਜਾਤੇ ਨਾਹੀ ਕੋ ਸੁਖੀ।
ਹਾਂ, ਜਿਸ ਮਾਇਆ ਕਰਕੇ ਕਹਿੰਦੇ ਕੋਈ ਵੀ ਸੁਖੀ ਨਹੀਂ ਹੈ, ਕੋਈ ਵੀ ਤ੍ਰਿਪਤ ਨਹੀਂ ਹੈ।
ਤਾ ਕੈ ਪਾਛੈ ਜਾਉ।
ਉਸ ਦੇ ਪਿੱਛੇ ਮਹਾਰਾਜ ਜੀ ਮੈਂ ਜਾਣਾ ਕਰਦਾ ਹਾਂ, ਉਸ ਦੇ ਪਿੱਛੇ ਜੀਵ ਲੱਗੇ ਹੋਏ ਹਨ।
ਛੋਡ ਜਾਹੇ ਜੋ ਸਗਲ ਕੋ।
ਜਿਸ ਮਾਇਆ ਨੇ ਸਾਧ ਸੰਗਤ ਜੀ ਸਭ ਨੂੰ ਛੱਡ ਕੇ ਚਲੇ ਜਾਣਾ ਹੈ, ਜੋ ਮਾਇਆ ਸਭ ਨੂੰ ਛੱਡ ਕੇ ਚਲੇ ਜਾਣ ਵਾਲੀ ਹੈ, ਜਿਸ ਮਾਇਆ ਨੇ ਪਦਾਰਥ ਨੇ ਕਿਸੇ ਦੇ ਵੀ ਨਾਲ ਨਹੀਂ ਜਾਣਾ, ਪਦਾਰਥ ਤਾਂ ਦੂਰ ਦੀ ਗੱਲ, ਤੁਹਾਡਾ ਸਰੀਰ ਵੀ ਨਹੀਂ ਨਾਲ ਜਾਂਦਾ, ਤੇ ਉਹ ਜਿਸ ਨੇ ਕਹਿੰਦੇ ਛੱਡ ਹੀ ਜਾਣਾ ਹੈ।
ਫਿਰ ਫਿਰ ਲਪਟਾਓ।
ਬਾਰ-ਬਾਰ ਉਸ ਦੇ ਨਾਲ ਹੀ ਮਨ ਲਪਾਇਮਾਨ ਹੋ ਰਿਹਾ, ਲੰਪਟ ਹੋ ਰਿਹਾ, ਉਸ ਦੇ ਵਿੱਚ ਹੀ ਲੱਗ ਰਿਹਾ।
ਕਰਹੁ ਕਿਰਪਾ ਕਰੁਣਾਪਤੀ।
ਹੇ ਕਿਰਪਾ ਦੇ ਪਤੀ, ਹੇ ਕਿਰਪਾ ਦੇ ਮਾਲਕ ਸਤਿਗੁਰੂ ਮਹਾਰਾਜ, ਕਰੋ ਕਿਰਪਾ, ਕਿਰਪਾ ਕਰੋ ਆਪ ਜੀ।
ਤੇਰੇ ਹਰ ਗੁਣ ਗਾਓ।
ਹੇ ਵਾਹਿਗੁਰੂ, ਆਪ ਜੀ ਦੇ, ਹੇ ਹਰੀ ਵਾਹਿਗੁਰੂ ਜੀ, ਆਪ ਜੀ ਦੇ ਇਹ ਗੁਣਾਂ ਨੂੰ ਗਾਉਣਾ ਕਰੀਏ।
ਨਾਨਕ ਕੀ ਪ੍ਰਭ ਬੇਨਤੀ।
ਮਹਾਰਾਜ ਜੀ ਕਥਨ ਕਰਦੇ, ਮਹਾਰਾਜ ਜੀ, ਹੇ ਪ੍ਰਭੂ ਵਾਹਿਗੁਰੂ ਜੀ, ਆਪ ਜੀ ਦੇ ਚਰਨਾਂ ਕਮਲਾਂ ਪਾਸ ਸਾਡੀ ਬੇਨਤੀ।
ਸਾਧ ਸੰਗ ਸਮਾਉ।
ਆਪ ਜੀ ਦੀ ਜੋ ਸਾਧ ਸੰਗਤ ਹੈ, ਉਸ ਦੇ ਵਿੱਚ ਹੀ ਮਹਾਰਾਜ ਜੀ ਸਾਡਾ ਸਮਾਣਾ ਹੋਵੇ, ਉਸ ਦੇ ਨਾਲ ਹੀ ਸਾਨੂੰ ਮੇਲ ਦਿਓ। ਸੰਗਤ ਵਿੱਚ ਹੀ ਮਹਾਰਾਜ ਜੀ ਸਾਡਾ ਜੀਵਨ ਬਤੀਤ ਹੋਵੇ, ਸੰਗਤ ਦੀ ਸੇਵਾ ਵਿੱਚ ਹੀ ਸਾਡਾ ਜੀਵਨ ਨਿਕਲ ਜਾਵੇ। ਸੰਗਤ ਵਿੱਚ ਮਹਾਰਾਜ ਜੀ ਬਖਸ਼ੋ, ਜਿਸ ਕਰਕੇ ਜਿਹੜੀ ਮਾਇਆ ਹੈ ਇਹਦੇ ਵਿੱਚ ਜੋ ਅਸੀਂ ਫਸੇ ਹੋਏ ਹਾਂ ਛੁੱਟ ਸਕੀਏ।
ਰਾਗ ਸੂਹੀ ਮਹੱਲਾ ਪੰਜਵਾ।
ਸੂਹੀ ਰਾਗਣੀ ਚ ਪੰਜਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ।
ਘਰ ਪੰਜਵਾ ਪੜਤਾਲ।
ਸੋ ਸੁਰਤਾਲ ਦਾ ਘਰ ਪੰਜਵਾਂ ਹੈ ਵੀ ਪੜਤਾਲ ਹੈ, ਇਹਦੇ ਵਿੱਚ ਪਾਟਵੇਂ ਤਾਲ, ਤਾਲ ਹੀ ਤਾਲ ਜਿਸ ਵਿੱਚ ਪੈਣ ਉਹਨੂੰ ਪੜਤਾਲ ਕਹਿੰਦੇ ਨੇ। ਸੋ ਪੜਤਾਲ ਮਹਾਰਾਜ ਜੀ ਇਹ ਗਾਇਨ ਸ਼ੈਲੀ ਮਹਾਰਾਜ ਜੀ ਉਚਾਰ ਰਹੇ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਬੀਜ ਮੰਤਰ ਵਸਤੂ ਨਿਰਦੇਸ਼ ਮੰਗਲ ਮਹਾਰਾਜ ਜੀ ਕਰ ਰਹੇ। ਇੱਕ ਅਦੁਤੀ ਓੰਕਾਰ ਸਾਰਿਆਂ ਦੇ ਪ੍ਰਕਾਸ਼ਕ ਸਤਿਗੁਰੂ ਜੀ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦੇ ਹੋ ਵਾਹਿਗੁਰੂ ਜੀ।
ਪ੍ਰੀਤ ਪ੍ਰੀਤ ਗੁਰੀਆ।
ਹਾਂ, ਜੀਵਾਂ ਨੇ ਸਾਧ ਸੰਗ ਜੀ ਪ੍ਰੀਤੀਆਂ ਲਾਈਆਂ, ਕਹਿੰਦਾ ਵੀ ਮੇਰੀ ਤਾਂ ਇਹਦੇ ਨਾਲ ਬੜੀ ਪ੍ਰੀਤੀ ਆ, ਮੇਰਾ ਇਹਦੇ ਨਾਲ ਬੜਾ ਪ੍ਰੇਮ ਹੈ, ਮੋਹ ਹੈ। ਕਹਿੰਦੇ ਬੜੀਆਂ ਦੁਨੀਆਂ ਦੀਆਂ ਪ੍ਰੀਤੀਆਂ ਹਨ,
ਮੋਹਨ ਲਾਲਨਾ।
ਪਰ ਕਹਿੰਦੇ ਗੁਰੀਆ, ਗੁਰੀਆ ਨਾਮ ਹੁੰਦਾ ਵੱਡੀ ਦਾ। ਕਹਿੰਦੇ ਲੋਕੀ ਪ੍ਰੇਮ ਕਰਦੇ, ਕੋਈ ਸਾਧ ਸੰਗ ਜੀ ਖਿਡੌਣਿਆਂ ਨਾਲ ਪ੍ਰੇਮ ਕਰਦਾ, ਨਿਆਣੇ ਨੂੰ ਖਿਡੌਣਿਆਂ ਨਾਲ ਪ੍ਰੇਮ ਹੈ। ਤੇ ਇਸੇ ਤਰ੍ਹਾਂ ਗ੍ਰਸਤੀ ਹੈ, ਉਹਨੂੰ ਨਿਆਣਿਆਂ ਨਾਲ ਪ੍ਰੇਮ ਹੈ, ਮਾਇਆਧਾਰੀ ਉਹਨੂੰ ਮਾਇਆ ਨਾਲ ਪ੍ਰੇਮ ਹੈ। ਸਭ ਦਾ ਪ੍ਰੀਤੀ ਸਾਧ ਸੰਗ ਜੀ ਕਿਸੇ ਨਾ ਕਿਸੇ ਕਿਤੇ ਨੇ ਲਾਈ ਹੋਈ ਹੈ। ਤੇ ਇਸੇ ਤਰ੍ਹਾਂ ਪਰ ਕਹਿੰਦੇ ਮੋਹਨ ਲਾਲ ਨਾ, ਉਹ ਲਾਲ ਜੋ ਪਿਆਰਾ ਨਾ, ਮੋਹਨ ਮੋਹਿਤ ਕਰ ਲੈਣ ਵਾਲਾ, ਜਿਸ ਨੇ ਮੋਹ ਨੂੰ ਰਚਿਆ ਹੈ, ਕਰਨ ਹਾਰੰ ਸਦ ਨਮਸਕਾਰ। ਉਹ ਕਹਿੰਦੇ ਜਿਸ ਪਰਮੇਸ਼ਰ ਨੇ ਇਹ ਮੋਹ ਨੂੰ ਬਣਾਇਆ ਨਾ, ਜਿਸ ਨੇ ਆਹ ਦੁਨੀਆ ਨੂੰ ਬਣਾਇਆ, ਜਿਸ ਨੇ ਮਾਇਆ ਨੂੰ ਬਣਾਇਆ ਹੈ, ਉਸ ਨੂੰ ਕਹਿੰਦੇ ਕਰਨ ਹਾਰ ਨੂੰ ਤੂੰ ਨਮਸਕਾਰਾਂ ਕਰ, ਉਹਦੇ ਨਾਲ ਪ੍ਰੀਤੀ ਪਾ, ਉਹਦੇ ਨਾਲ ਜਿਹੜਾ ਪ੍ਰੇਮ ਕਰਨਾ ਹੈ। ਗੁਰੀਆ, ਗੁਰੀਆ ਨਾਮ ਵੱਡੀ ਦਾ। ਕਹਿੰਦੇ ਉਹ ਪਰਮੇਸ਼ਰ ਸਾਰੀਆਂ ਪ੍ਰੀਤੀਆਂ ਵਿੱਚੋਂ ਉਹ ਪਰਮੇਸ਼ਰ ਨਾਲ ਜਿਹੜਾ ਪ੍ਰੇਮ ਕਰਨਾ ਨਾ, ਇਹ ਪ੍ਰੀਤੀ ਕਹਿੰਦੇ ਗੁਰੀਆ ਵੱਡੀ ਹੈ।
ਜਪ ਮਨ ਗੋਬਿੰਦ ਏਕੈ।
ਗੋ ਧਰਤੀ ਦੀ ਬਿੰਦ ਰੱਖਿਆ ਕਰਨ ਵਾਲੇ ਉਹ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪ।
ਅਵਰ ਨਹੀਂ ਕੋ ਲੇਖੈ।
ਉਹ ਇੱਕੋ ਹੀ ਨਾਮ ਤੇਰੇ ਲੇਖੇ ਵਿੱਚ ਹੋਣਾ ਹੈ ਵੀ ਅਵਰ ਹੋਰ ਕੁਝ ਵੀ ਲੇਖੇ ਵਿੱਚ ਨਹੀਂ ਹੈ, ਤੇਰੇ ਨਾਲ ਨਹੀਂ ਜਾਣਾ, ਹੋਰ ਕਿਸੇ ਨੇ ਬਚਾਉਣਾ ਨਹੀਂ ਹੈ ਤੈਨੂੰ ਜਮਦੂਤਾਂ ਪਾਸੋਂ।
ਸੰਤ ਲਾਗ।
ਹਾਂ, ਸੰਤਾਂ ਮਹਾਂਪੁਰਖਾਂ ਦੇ ਕਹਿੰਦੇ ਲਗਨ, ਸੰਤਾਂ ਦੇ ਚਰਨਾਂ ਨੂੰ ਲੱਗਣਾ ਕਰ। ਕਹਿੰਦੇ ਲਾਗ ਲਗਨ ਲਾ ਮਨ ਦੇ ਵਿੱਚ ਜਿਹੜਾ ਸੰਤਾਂ ਦੀ ਸੰਗਤ ਕਰਨੀ।
ਮਨ ਹੈ ਛਾਡ ਦੁਬਿਧਾ ਕੀ ਕੁਰੀਆ।
ਹਾਂ, ਕੁਰੀਆ ਨਾਮ ਹੁੰਦਾ ਪਗ ਡੰਡੀਆਂ ਦਾ। ਇੱਕ ਤਾਂ ਹੁੰਦਾ ਸਿੱਧਾ ਸਾਧ ਸੰਗਤ ਜੀ ਮੇਨ ਮੋਟਰਵੇ ਹੋ ਗਿਆ ਜਾਂ ਜੀਟੀ ਰੋਡ, ਵੱਡਾ ਰੋਡ ਜਿਹੜਾ ਸਿੱਧਾ ਹੀ ਤੁਹਾਡੀ ਮੰਜ਼ਿਲ ਤੇ ਪਹੁੰਚਾਉਂਦਾ। ਇੱਕ ਵੀ ਪਗ ਡੰਡੀਆਂ ਵਿੱਚੋਂ ਸਾਈਡ ਰੋਡ ਨੇ ਜਿਹੜੇ ਜਿਨ੍ਹਾਂ ਵਿੱਚ ਪੈ ਜਾਂਦਾ ਕੰਟਰੀ ਰੋਡ ਆ, ਉਹ ਬੜੇ ਉਹਦੇ ਵਿੱਚ ਘਾਮ ਬਲ ਜਿਹੇ ਹੁੰਦੇ ਨੇ। ਤੇ ਇਸ ਤਰ੍ਹਾਂ ਜਿਹੜੀਆਂ ਕਹਿੰਦੇ ਪਗ ਡੰਡੀਆਂ ਹਨ ਦੁਬਿਧਾ ਦੀਆਂ, ਦਵੈਸ ਦੀਆਂ, ਉਹਨਾਂ ਨੂੰ ਛੱਡ ਦੇ। ਤੇ ਇਸੇ ਤਰ੍ਹਾਂ ਕਹਿੰਦੇ ਸੰਤ ਲਾਗ ਮਨ ਹੈ ਛਾੜ, ਮਨ ਦੇ ਵਿੱਚੋਂ ਛੱਡ ਦੇ। ਦੁਬਿਧਾ ਕੀ ਕੁਰੀਆ, ਦੁਬਿਧਾ ਦੀਆਂ ਜਿਹੜੀਆਂ ਪਗ ਡੰਡੀਆਂ ਹਨ ਨਾ ਦਵੈਤ ਦੀਆਂ, ਇਹਨਾਂ ਨੂੰ ਤਿਆਗ ਦੇ।
ਰਹਾਉ ਨਿਰਗੁਣ ਹਰੀਆ ਸਰਗੁਣ ਧਰੀਆ।
ਮਹਾਰਾਜ ਜੀ ਬਖਸ਼ਦੇ ਹੋ ਹਰੀਆ, ਹਰੀ ਪਰਮੇਸ਼ਰ ਵਾਹਿਗੁਰੂ ਜੀ ਕਹਿੰਦੇ ਜੋ ਨਿਰਗੁਣ ਤਿੰਨਾਂ ਗੁਣਾਂ ਤੋਂ ਅਤੀਤ ਸਰੂਪ, ਰਜੋ ਤਮੋ ਸਤੋ ਗੁਣ ਤੋਂ ਰਹਿਤ। ਕਿਉਂਕਿ ਨਿਰਗੁਣ ਸਰੂਪ ਨੇ ਵਾਹਿਗੁਰੂ ਜੀ ਜਦੋਂ ਨਿਰਗੁਣ ਸਰੂਪ ਨੇ ਇੱਛਾ ਕੀਤੀ ਇੱਕ ਤੋਂ ਬਹੁਤੇ ਹੋ ਜਾਵਾਂ, ਉਸ ਇੱਛਾ ਦਾ ਨਾਮ ਹੀ ਮਾਇਆ ਹੈ। ਤੇ ਉਹ ਮਾਇਆ ਦੇ ਵਿੱਚ ਜਦੋਂ ਨਿਰਗੁਣ ਬ੍ਰਹਮ ਦਾ ਪਰਛਾਵਾਂ ਪਿਆ ਤੇ ਸਾਧ ਸੰਗਤ ਉੱਥੋਂ ਜਿਹੜੇ ਤਿੰਨ ਇਹ ਸੂਖਮ ਤੱਤ ਨੇ, ਇਹਨਾਂ ਨੇ ਪੈਦਾ ਹੋਣਾ ਕੀਤਾ। ਏਕਾ ਮਾਈ ਜੁਗਤ ਵਿਆਈ, ਇੱਕੋ ਮਾਈ ਜਿਹੜੀ ਇੱਕ ਮਾਇਆ ਹੈ ਨਾ, ਇਹ ਇੱਛਾ ਦਾ ਨਾਮ ਮਾਇਆ ਹੈ। ਵੀ ਇੱਕ ਤੋਂ ਬਹੁਤ ਇਹ ਸ੍ਰਿਸ਼ਟੀ ਨੂੰ ਪੈਦਾ ਹੋ ਜਾਵੇ, ਵੱਧ ਜਾਵੇ, ਫੈਲਾ, ਇਹਦਾ ਨਾਮ ਮਾਇਆ ਹੈ। ਇਹ ਕਹਿੰਦੇ ਮਾਇਆ ਜਦੋਂ ਜੁਗਤ ਜੁੜੀ ਉਹ ਬ੍ਰਹਮ ਦੇ ਨਾਲ ਤੇ ਵਿਆਹੀ, ਵਿਆਹੀ ਨਾਮ ਹੁੰਦਾ ਪ੍ਰਸੂਤਾ ਭਾਵ ਨੂੰ ਪ੍ਰਾਪਤ ਹੋਈ। ਪ੍ਰਸੂਤਾ ਪਾਉਣ ਹੈ ਜਿਹਦੇ ਨਾਲ ਬੱਚੇ ਦਾ ਜਨਮ ਹੁੰਦਾ, ਉਹ ਹਵਾ ਹੈ, ਉਹ ਬਾਹਰ ਨੂੰ ਬੱਚੇ ਨੂੰ ਧੱਕਦੀ ਹੈ, ਉਹਨੂੰ ਪ੍ਰਸੂਤਾ ਪਾਉਣ ਕਹਿੰਦੇ ਨੇ। ਤੇ ਕਹਿੰਦੇ ਜਦੋਂ ਵਿਆਹੀ ਉਹ ਪ੍ਰਸੂਤਾ ਭਾਵ ਨੂੰ ਪ੍ਰਾਪਤ ਹੋਈ ਜਿਸ ਵੇਲੇ ਉਹ ਮਾਇਆ, ਤਿੰਨ ਚੇਲੇ ਪ੍ਰਵਾਨ, ਉਹ ਜੋ ਤਿੰਨ ਚੇਲੇ ਪੈਦਾ ਹੋ ਗਏ, ਤਿੰਨ ਗੁਣ ਪੈਦਾ ਹੋ ਗਏ, ਰਜੋ ਤਮੋ ਸਤੋ ਗੁਣ। ਤੇ ਕਹਿੰਦੇ ਉਹ ਫਿਰ ਤਿੰਨ ਚੇਲੇ ਪੈਦਾ ਹੋਏ, ਉਹ ਤੋਂ ਅੱਗੇ ਫਿਰ ਜੀਵ ਤੇ ਈਸ਼ਵਰ ਦੋ ਪੈਦਾ ਹੋ ਗਏ। ਈਸ਼ਵਰ ਸੁਧ ਸਤੋ ਗੁਣ ਸੀ, ਸ਼ੁੱਧ ਸਤੋ ਹੋਣੇ ਕਰਕੇ ਈਸ਼ਵਰ ਨੇ ਕਹਿੰਦੇ ਸਰਗੁਣ ਧਰਿਆ, ਮਾਇਆ ਨੂੰ ਆਪਣੇ ਅਧੀਨ ਕਰਕੇ ਈਸ਼ਵਰ ਜੋ ਹੈ ਮਾਇਆ ਸਬਲ ਉਹ ਸਰਗੁਣ ਰੂਪ ਧਾਰ ਲਿਆ। ਇਸ ਤਰ੍ਹਾਂ ਕਹਿੰਦੇ ਨਿਰਗੁਣ ਹਰੀਆ, ਨਿਰਗੁਣ ਵਾਹਿਗੁਰੂ ਬ੍ਰਹਮ ਨੇ ਕਹਿੰਦੇ ਹਰੀ ਨੇ ਸਰਗੁਣ ਈਸ਼ਵਰ ਮਾਇਆ ਸਬਲ ਰੂਪ ਨੂੰ ਧਰੀਆ, ਧਾਰਨਾ ਕੀਤਾ।
ਅਨਕ ਕੋਠਰੀਆ।
ਫਿਰ ਅਨੇਕਾਂ ਹੀ ਜਿਹੜੀਆਂ 84 ਲੱਖ ਜੂਨ ਦੀਆਂ ਕੋਠੜੀਆਂ ਨੇ, ਉਹ ਈਸ਼ਵਰ ਨੇ ਮਾਇਆ ਸਬਲ ਹੋ ਕੇ ਉਹ ਜਿਹੜੀ ਮਾਇਆ ਸੀ ਉਹਨੂੰ ਆਪਣੇ ਅਧੀਨ ਕਰ ਲਿਆ, ਆਪਣੇ ਸਰੂਪ ਨੂੰ ਨਹੀਂ ਭੁੱਲਿਆ। ਤੇ ਸੁੱਧ ਸਤੋ ਗੁਣ ਹੋਣੇ ਕਰਕੇ ਉਹਨੇ ਮਾਇਆ ਨੂੰ ਆਪਣੇ ਅਧੀਨ ਕਰਕੇ ਅਨੇਕਾਂ ਹੀ ਇਹ 84 ਲੱਖ ਜੂਨਾਂ ਦੀਆਂ ਜਿਹੜੀਆਂ ਕੋਠੜੀਆਂ ਸੀ, ਇਹ ਸਾਧ ਸੰਗਤ ਜੀ ਬਣਾ ਦਿੱਤੀਆਂ।
ਭਿੰਨ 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 ਕਰੀਆ।
ਭਿੰਨ ਭਿੰਨ ਚਾਰ ਵਾਰ ਹੈ ਵੀ ਭਿੰਨ ਭਿੰਨ ਕੀ ਅੰਡੇ, ਜਿਹੜੀ ਅੰਡਜ ਖਾਣੀ ਦੇਖ ਲਓ ਵੱਖਰੀਆਂ ਵੱਖਰੀਆਂ ਹੈ, ਜਿੰਨੇ ਜਾਨਵਰ ਨੇ ਜੋ ਅੰਡੇ ਤੋਂ ਪੈਦਾ ਹੋ ਰਹੇ ਨੇ ਉਹ ਕਰ ਦਿੱਤੀਆਂ। ਜੇਰਜ ਖਾਣੀ ਪੈਦਾ ਕਰ ਦਿੱਤੀ ਤੇ ਉਤਭੁਜ ਖਾਣੀ ਤੇ ਇਸੇ ਤਰ੍ਹਾਂ ਸੇਤਜ ਖਾਣੀ, ਸੇਤਜ ਮੁੜ ਕੇ ਤੋਂ ਪੈਦਾ ਹੋਣ ਵਾਲੀ ਖਾਣੀ, ਇਹ ਚਾਰ ਖਾਣੀਆਂ ਕਰ ਦਿੱਤੀਆਂ। ਪੈਦਾ ਕਰਤੇ ਭਿੰਨ ਉੱਤਮ ਸਾਧ ਸੰਜੀ ਪੁਰਸ਼ ਪੈਦਾ ਕਰਤੇ, ਮੱਧਮ, ਨੀਚ ਤੇ ਕਨਿਸ਼ਟ, ਇਹ ਚਾਰ ਤਰ੍ਹਾਂ ਦੇ। ਫਿਰ ਤਿੰਨ ਗੁਣ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਤੇ ਚੌਥੀ ਭਿੰਨ ਕਰੀਏ ਮਿਸ਼ਰਤ ਗੁਣਾਂ ਵਾਲੇ ਸਾਧ ਸੰਜੀ ਜੀਵ ਇਹ ਸ੍ਰਿਸ਼ਟੀ ਪੈਦਾ ਕਰਤੀ।
ਵਿੱਚ ਮਨ ਕੋਟ ਵਰੀਆ।
ਇਹਨਾਂ ਸਾਰਿਆਂ ਦੇ ਵਿੱਚ ਸਰੀਰਾਂ ਦੇ ਵਿੱਚ ਜਿਹੜਾ ਮਨ ਹੈ, ਇਹ ਸਾਧ ਸੰਗਤ ਕੋਟਵਰੀਆ ਕੋਤਵਾਲੀ ਨੂੰ ਕਹਿ ਦਿੰਦੇ ਨੇ, ਥਾਣੇਦਾਰ ਨੂੰ ਕਹਿ ਦਿੰਦੇ ਨੇ। ਕਹਿੰਦੇ ਜਿਹੜਾ ਮਨ ਹੈ ਨਾ, ਇਹ ਥਾਣੇਦਾਰ ਹੈ ਇਹਨਾਂ ਦਾ, ਮਨ ਇੰਚਾਰਜ ਹੈ, ਇੰਦਰੀਆਂ ਨੂੰ ਭਜਾਉਣ ਵਾਲਾ, ਸਰੀਰ ਨੂੰ ਸਭ ਕੁਝ ਦਾ ਇੰਚਾਰਜ ਜਿਹੜਾ ਆ, ਉਹ ਕਹਿੰਦੇ ਮਨ ਨੂੰ ਬਣਾ ਦਿੱਤਾ।
ਨਿਜ ਮੰਦਰ ਪ੍ਰਿਆ।
ਤੇ ਇਹਦੇ ਵਿੱਚ ਹੀ ਕਹਿੰਦੇ ਇਹ ਸਰੀਰਾਂ ਦੇ ਵਿੱਚ ਹੀ ਉਹ ਵਾਹਿਗੁਰੂ ਜੀ ਨੇ ਆਪਣਾ ਨਿਜ ਮੰਦਰ ਪ੍ਰਿਆ, ਪ੍ਰਿਆ ਨਾਮ ਪਿਆਰੇ ਦਾ, ਉਹ ਪਿਆਰੇ ਵਾਹਿਗੁਰੂ ਜੀ ਦਾ ਸਰੂਪ ਜਾਂ ਉਹ ਮੰਦਰ ਪਰਮੇਸ਼ਰ ਵਾਹਿਗੁਰੂ ਦਾ ਇਹ ਸਰੀਰਾਂ ਦੇ ਵਿੱਚ ਹੀ ਹੈ। ਤੁਰੀਆ ਪਦ ਰੂਪੀ ਆਪਣਾ ਮੰਦਰ ਵਿੱਚ ਹੀ ਰੱਖਿਆ ਹੈ।
ਤਹਾ ਆਨੰਦ ਕਰੀਆ।
ਉਹ ਉੱਥੇ ਕਹਿੰਦੇ ਆਨੰਦ ਕਰੀਆ, ਉਹ ਤੁਰੀਆ ਪਦ ਰੂਪੀ ਤੁਰੀਆ ਅਵਸਥਾ ਦੇ ਵਿੱਚ ਆਨੰਦ ਕਰਨਾ ਕੀਤਾ, ਉਹ ਆਨੰਦ ਰੂਪ ਹੈ। ਉੱਥੇ ਜਿਹੜਾ ਪਹੁੰਚ ਜਾਂਦਾ ਉਹ ਆਨੰਦ ਨੂੰ ਕਰਦਾ।
ਨਹਿ ਮਰੀਆ ਨਹਿ ਜਰੀਆ।
ਹਾਂ, ਉੱਥੇ ਕਹਿੰਦੇ ਜਿਹੜਾ ਪਹੁੰਚਦਾ ਹੈ ਉਸ ਰੂਪ ਦਾ ਜਿਸ ਨੂੰ ਗਿਆਨ ਹੈ, ਉਸ ਰੂਪ ਨਹਿ ਮਰੀਆ, ਨਹੀਂ ਮਰਦਾ ਨਹੀਂ ਹੈ। ਆਤਮਾ ਕਦੇ ਮਰਦੀ ਨਹੀਂ ਹੈ, ਨਹਿ ਜਰੀਆ, ਨਾ ਹੀ ਸਾੜੀ ਜਾ ਸਕਦੀ ਹੈ। ਜਿਹੜਾ ਉੱਥੇ ਪ੍ਰਾਪਤ ਹੋ ਜਾਂਦਾ ਉਹ ਸਾਧ ਸੰਗਤ ਜੰਮਦਾ ਮਰਦਾ ਨਹੀਂ। ਨਹਿ ਮਰੀਆ, ਨਾ ਮਰਦਾ ਹੈ ਨਾ ਜੰਮਦਾ ਹੈ, 84 ਲੱਖ ਜੂਨ ਤੋਂ ਪਰੇ ਹੋ ਜਾਂਦਾ। ਉਹ ਤੇਰਾ ਅਸਲੀ ਸਰੂਪ ਹੈ, ਉਸ ਨੂੰ ਪਛਾਣ। ਨਹਿ ਜਰੀਆ, ਉਹ ਕਾਮ ਕ੍ਰੋਧ ਆਦਿਕ ਇਹਨਾਂ ਦੀਆਂ ਅੱਗਾਂ ਕਰਕੇ ਸਾਧ ਸੰਗਤ ਜੀ ਸੜਦਾ ਨਹੀਂ ਹੈ, ਇਹਨਾਂ ਸਭ ਤੋਂ ਉਪਰਾਮ ਹੋ ਜਾਂਦਾ ਹੈ। ਤੇ ਉਸ ਦੀ ਬਿਰਤੀ ਜਰੀਆ ਨਾਮ ਜੜਨੇ ਦਾ ਵੀ ਹੁੰਦਾ ਹੈ, ਤੇ ਉਹਦੀ ਬਿਰਤੀ ਸਾਧ ਸੰਗਤ ਜੀ ਵਿਕਾਰਾਂ ਵਿੱਚ ਨਹੀਂ ਫਿਰ ਜੜੀ ਜਾਂਦੀ। ਜਰੀਆ ਨਾਮ ਬੁਢੇਪੇ ਦਾ ਵੀ ਹੁੰਦਾ ਹੈ, ਜਰਾ ਅਵਸਥਾ। ਤੇ ਕਹਿੰਦਾ ਫਿਰ ਉਹ ਬੁਢੇਪਾ, ਕਿਉਂਕਿ ਸਰੀਰ ਹੀ ਬੁੱਢਾ ਹੁੰਦਾ, ਮਨ ਤਾਂ ਬੁੱਢਾ ਨਹੀਂ ਹੁੰਦਾ। ਤੇ ਦੇਖ ਲਓ, ਤੇ ਸਰੀਰ ਹੀ ਸਾਧ ਸੰਗਤ ਜੀ ਬੰਦਾ ਇਸਤਰੀ ਹੈ ਜਾਂ ਪੁਰਸ਼ ਹੈ, ਤੇ ਮਨ ਦੇਖ ਲਓ ਨਾ ਇਸਤਰੀ ਹੈ ਨਾ ਪੁਰਸ਼ ਹੈ। ਇਸ ਤਰ੍ਹਾਂ ਨਹੀਂ ਕਹਿ ਸਕਦੇ ਵੀ ਇਹ ਬੰਦਾ ਮਨ, ਮੇਰਾ ਮਨ ਬੰਦਾ ਆ ਵੀ ਤੇਰਾ ਮਨ ਇਸਤਰੀ ਹੈ। ਸੂਖਮ ਦੇਹ ਦਾ ਹੀ ਇਸ ਤਰ੍ਹਾਂ ਕੋਈ ਸਾਧ ਸੰਗਤ ਲਿੰਗ ਪੁਲਿੰਗ ਨਹੀਂ ਹੈ। ਤੇ ਆਤਮਾ ਵੀ ਇਸੇ ਤਰ੍ਹਾਂ ਸਾਧ ਸੰਗਤ ਇਹਨਾਂ ਇਹ ਜਿਹੜੀਆਂ ਉਪਾਧੀਆਂ ਨੇ, ਇਹ ਇਸ ਤਰ੍ਹਾਂ ਜਿਹੜੇ ਭਰਮ ਨੇ, ਇਹਨਾਂ ਤੋਂ ਰਹਿਤ ਜਾਣੋ।
ਕੀਰਤਨ ਜੁਰੀਆ।
ਹਾਂ, ਇੱਥੇ ਸਾਧ ਸੰਗਤ ਜੀ ਕੀਰਤਨ ਕਰਨੇ ਦਾ ਅਰਥ ਨਹੀਂ, ਇੱਥੇ ਕੀਰਤਨ ਨਾਮ ਕਿਰਤਾਂ ਦਾ ਆਇਆ ਹੈ ਵੀ ਇਹ ਜੀਵ ਆਪਣੀਆਂ ਆਪਣੀਆਂ ਕਿਰਤਾਂ ਅਨੁਸਾਰ ਜਿੱਥੇ ਜਿੱਥੇ ਇਹਨਾਂ ਦੀ ਉਪਜੀਵਿਕਾ ਜਾਂ ਕਰਮ ਕਾਂਡਾਂ ਦੇ ਵਿੱਚ ਇਹ ਜੁੜਿਆ ਹੋਇਆ ਹੈ, ਜਾਂ ਮਾਇਆ ਦੇ ਵਿੱਚ ਹੀ ਸਾਧ ਸੰਗਤ ਜੀ ਕਿਰਤ ਕਰਨ ਵਿੱਚ ਹੀ ਜੁੜਿਆ ਹੋਇਆ ਹੈ।
ਬਹੁ ਬਿਧ ਫਿਰੀਆ।
ਬਹੁਤ ਤਰ੍ਹਾਂ ਕਰਕੇ ਸਾਧ ਸੰਗਤ ਜੀ ਫਿਰਦਾ ਹੈ, ਮਾਇਆ ਦੇ ਵਾਸਤੇ ਕਿਸੇ ਦੇਸ਼ ਵਿੱਚ ਫਿਰਦਾ ਹੈ, ਸ਼ਾਹੂਕਾਰੀ ਸੌਦਾਗਰੀ ਕਰਨ ਵਾਸਤੇ ਕਦੇ ਕਿਤੇ ਫਿਰਦਾ ਹੈ। ਤੇ ਕਹਿੰਦੇ ਕਿਰਤ ਵਿੱਚ ਹੀ ਜੁੜਿਆ ਹੋਇਆ ਹੈ, ਮਾਇਆ ਵਿੱਚ ਹੀ ਜੁੜਿਆ ਕਰਕੇ ਬਹੁਤ ਵਿਧ ਫਿਰਿਆ, ਬਹੁਤ ਤਰ੍ਹਾਂ ਕਰਕੇ ਫਿਰ ਸਾਧ ਸੰਗਤ ਜੀ ਜੂਨਾਂ ਵਿੱਚ ਫਿਰਦਾ ਹੈ।
ਪਰ ਕੋ ਹਿਰੀਆ।
ਕਿਉਂ ਕਹਿੰਦੇ ਜਿਹੜੀ ਕਿਰਤ ਹੈ ਉਹ ਪਰਾਏ ਪਰ ਕੋ ਹਿਰੀਆ, ਪਰਾਏ ਦੀਆਂ ਚੀਜ਼ਾਂ ਨੂੰ ਹਿਰਨ ਖੋਹਣ ਦੇ ਵਿੱਚ ਲੱਗਾ ਹੋਇਆ ਹੈ। ਆਪਣੀ ਕਿਰਤ ਨਹੀਂ ਦਸਾਂ ਨਾ ਹੁੰਦੀ, ਪਰਾਏ ਦੇ ਧਨ ਨੂੰ ਮਾਲ ਨੂੰ ਹਿਰਨ ਵਿੱਚ ਖੋਹਣ ਵਿੱਚ ਲੱਗਾ ਹੋਇਆ ਹੈ, ਪਰਾਏ ਰੂਪਾਂ ਨੂੰ ਤੱਕਣ ਵਿੱਚ ਲੱਗਾ ਹੋਇਆ ਹੈ।
ਬਿਖਨਾ ਘਿਰੀਆ।
ਇਹ ਕਹਿੰਦੇ ਬਿਖ ਜ਼ਹਿਰ ਦੇ ਨਾਲ ਸਾਧ ਸੰਗਤ ਜੀ ਘਿਰਿਆ ਹੋਇਆ ਹੈ, ਵਿਕਾਰਾਂ ਦੀ ਜ਼ਹਿਰ ਦੇ ਨਾਲ। ਬਿਖ ਨਾਮ ਵਿਸ਼ਿਆਂ ਦਾ, ਵਿਸ਼ਿਆਂ ਵਿੱਚ ਕਹਿੰਦੇ ਇਹ ਘਿਰਿਆ ਹੋਇਆ।
ਅਬ ਸਾਧੂ ਸੰਗ ਪਰੀਆ।
ਹੁਣ ਮਹਾਰਾਜ ਜੀ ਆਪ ਜੀ ਨੇ ਕਿਰਪਾ ਕੀਤੀ, ਹੁਣ ਮੈਂ ਸਾਧੂਆਂ ਦੀ ਸੰਗਤ ਵਿੱਚ ਪਿਆ ਹਾਂ। ਬਿਖ ਨਾ ਗਿਰਿਆ, ਕਹਿੰਦੇ ਫੇਰ ਵਿਸ਼ਿਆਂ ਨੇ ਨਹੀਂ ਘੇਰਨਾ ਕੀਤਾ, ਫਿਰ ਬਿਖ ਨਾ ਗਿਰਿਆ, ਜੈ ਦੁੱਖ ਮਾਇਆ ਫੇਰ ਨਹੀਂ ਇਸ ਨੂੰ ਘੇਰਦੀ।
ਹਰ ਦੁਆਰੈ ਖਰੀਆ।
ਮਹਾਰਾਜ ਜੀ, ਹੇ ਵਾਹਿਗੁਰੂ ਜੀ, ਆਪ ਜੀ ਦੇ ਦੁਆਰ ਤੇ ਹੁਣ ਮੈਂ ਸਥਿਤ ਹੋਇਆ ਹਾਂ, ਖੜਿਆ ਹਾਂ।
ਦਰਸ਼ਨ ਕਰੀਆ।
ਆਪ ਜੀ ਦੇ ਦਰਸ਼ਨ ਕਰਨਾ ਕੀਤੇ ਹਨ, ਆਪਣੇ ਸਰੂਪ ਦੇ ਉਹ ਆਨੰਦ ਸਰੂਪ ਦੇ ਦਰਸ਼ਨ ਕੀਤੇ ਹਨ, ਉਸ ਨੂੰ ਦੇਖਿਆ ਹੈ।
ਨਾਨਕ ਗੁਰ ਮਿਰਿਆ।
ਹਾਂ, ਕਹਿੰਦੇ ਗੁਰੂ ਸਾਹਿਬ ਜੀ ਪੂਰਨ ਸਤਿਗੁਰੂ ਮਹਾਰਾਜ ਜੀ ਮਿਲਿਆ, ਜਦੋਂ ਮਿਲਣਾ ਕੀਤੇ ਨਾ ਫੇਰ ਕਹਿੰਦੇ ਦਰਸ਼ਨ ਕਰੀਆ, ਆਪਣੇ ਸਰੂਪ ਦੇ ਸਾਧ ਸੰਗਤ ਦਰਸ਼ਨ ਕੀਤੇ, ਦੇਖਣਾ ਕੀਤਾ ਜਦੋਂ ਗੁਰੂ ਦੇ ਦਰਸ਼ਨ ਕੀਤੇ।
ਬਹੁਰ ਨਾ ਫਿਰਿਆ।
ਹਾਂ, ਫੇਰ ਮਹਾਰਾਜ ਕਹਿੰਦੇ ਦੁਬਾਰਾ ਨਹੀਂ ਸਾਧ ਸੰਗਤ ਨੇ ਫਿਰਨਾ ਕੀਤਾ, ਜੂਨਾਂ ਦੇ ਵਿੱਚ ਨਹੀਂ ਫਿਰਦਾ, ਮਾਇਆ ਵਿੱਚ ਨਹੀਂ, ਵਿਸ਼ਿਆਂ ਵਿੱਚ ਨਹੀਂ ਇਹਨੇ ਫਿਰਨਾ ਕੀਤਾ।
ਸੂਹੀ ਮਹੱਲਾ ਪੰਜਵਾ।
ਪੰਜਵੇਂ ਪਾਤਸ਼ਾਹ ਮਹਾਰਾਜ ਜੀ ਸੂਹੀ ਰਾਗ ਵਿੱਚ ਬਖਸ਼ਿਸ਼ ਕਰ ਰਹੇ।
ਰਾਸ ਮੰਡਲ ਕੀਨੋ ਆਕਾਰਾ।
ਹਾਂ, ਇਹ ਜਿਹੜਾ ਸੰਸਾਰ ਹੈ ਸਾਧ ਸੰਗਤ ਜੀ ਅਖਾੜੇ ਦੀ ਤਰ੍ਹਾਂ ਹੈ ਜਾਂ ਰਾਸ ਮੰਡਲ ਦੀ ਤਰ੍ਹਾਂ ਹੈ। ਜਿਵੇਂ ਉਹ ਰਾਸ ਪਾਉਂਦੇ ਨੇ ਸਾਧ ਸੰਗਤ ਜੀ, ਉਹ ਰਾਸ ਧਾਰੀਏ, ਉਹ ਕ੍ਰਿਸ਼ਨ ਬਣ ਜਾਂਦਾ, ਇੱਕ ਗੋਪੀਆਂ ਬਣ ਜਾਂਦੀਆਂ, ਬਲਭੱਦਰ ਬਣ ਜਾਂਦੇ ਨੇ, ਉਹ ਸਾਰਾ ਉਹਨਾਂ ਨੇ ਸਵਾਂਗ ਹੀ ਧਾਰਿਆ ਹੁੰਦਾ ਹੈ, ਭੇਖ ਧਾਰਿਆ ਹੁੰਦਾ ਹੈ। ਇਸੇ ਤਰ੍ਹਾਂ ਕਹਿੰਦੇ ਸੰਸਾਰ ਇੱਕ ਰਾਸ ਮੰਡਲ ਦੀ ਤਰ੍ਹਾਂ ਹੈ। ਇਸ ਦੇ ਵਿੱਚ ਕਹਿੰਦੇ ਚੇਤਨ ਬ੍ਰਹਮ ਉਹ ਚੇਸ਼ਟਾ ਨੂੰ ਕਰ ਰਿਹਾ ਹੈ। ਇਹ ਜਿੰਨੇ ਜੀਵ ਨੇ ਇਹ ਗੋਪੀਆਂ ਦੀ ਤਰ੍ਹਾਂ ਸਭ ਨੱਚ ਰਹੇ ਨੇ, ਆਪਣੇ ਆਪਣੇ ਕਰਮਾਂ ਅਨੁਸਾਰ ਕੋਈ ਕਿਤੇ ਨੱਚ ਰਿਹਾ ਹੈ, ਕੋਈ ਕਿਤੇ ਸਾਧ ਸੰਗਤ ਭੱਜਾ ਦੌੜਾ ਫਿਰ ਰਿਹਾ ਹੈ। ਇਹ ਅਖਾੜਾ ਹੈ ਕਹਿੰਦੇ ਪਰਮੇਸ਼ਰ ਦਾ ਕੀਤਾ ਹੋਇਆ। ਅਖਾੜੇ 'ਚ ਦੋ ਪਹਿਲਵਾਨ ਲੜਦੇ ਨੇ। ਇੱਥੇ ਕਹਿੰਦੇ ਗੁਰਮੁਖ ਤੇ ਮਨਮੁਖ ਦਾ ਜੰਗ ਹੋ ਰਿਹਾ ਹੈ। ਸੱਚ ਤੇ ਝੂਠ ਦਾ ਸਾਧ ਸੰਗਤ ਜੀ ਦੋ ਪਹਿਲਵਾਨ ਨੇ। ਮੋਹ ਹੈ ਇੱਕ ਪਾਸੇ, ਮੋਹ ਆਪਣੀ ਫੌਜ ਲੈ ਕੇ ਸਾਧ ਸੰਗਤ ਜੀ ਖੜਾ, ਇੱਕ ਪਾਸੇ ਵਿਵੇਕ ਹੈ, ਵਿਰਾਗ ਵਿਵੇਕ ਹਠ ਸੰਮਤੀ ਮੋਖ ਇੱਛਾ, ਇੱਕ ਪਾਸੇ ਮੋਹ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਖੜੇ ਹਨ ਈਰਖਾ ਚੁਗਲੀ ਨਿੰਦਾ ਦ્વੈਸ਼। ਇਸ ਤਰ੍ਹਾਂ ਕਹਿੰਦੇ ਅਖਾੜਾ ਕੀਤਾ ਹੈ ਵਾਹਿਗੁਰੂ ਜੀ ਦਾ।
ਸਗਲੋ ਸਾਜ ਰਖਿਓ ਪਾਸਾਰਾ।
ਹਾਂ, ਇਹ ਕਹਿੰਦੇ ਸਾਰਾ ਜਿਹੜਾ ਸਾਜੋ ਸਮਾਨ ਹੈ ਨਾ, ਫਿਰ ਇਹਨਾਂ ਦੀ ਵਿਭੂਤੀ ਹੈ। ਜਿਵੇਂ ਆਪਣੇ ਕੋਲ ਸਾਜ਼ ਨੇ, ਸਾਜੋ ਸਮਾਨ ਹੈ, ਜਿਵੇਂ ਕੀਰਤਨ ਜਿਹਨੇ ਕਰਨਾ ਉਹਨਾਂ ਨੂੰ ਸਾਜ਼ ਚਾਹੀਦੇ ਨੇ, ਆਪਣੇ ਕੋਲ ਸਾਜੋ ਸਮਾਨ ਹੈ, ਗੱਡੀਆਂ ਘੋੜੇ ਨੇ, ਫੌਜਾਂ ਕੋਲ ਜੰਗ ਦਾ ਸਾਜੋ ਸਮਾਨ ਹੁੰਦਾ ਹੈ, ਗ੍ਰਹਿਸਤੀਆਂ ਕੋਲ ਆਪਣੇ ਪਤੀਲੇ ਆਦਿਕ ਨੇ, ਲੰਗਰ ਲਾਂਗਰੀਆਂ ਕੋਲ ਆਪਣਾ ਲੰਗਰ ਦਾ ਸਾਜੋ ਸਮਾਨ ਹੁੰਦਾ। ਇਸੇ ਤਰ੍ਹਾਂ ਸਾਧ ਸੰਗਤ ਜੀ ਕਾਮ ਕ੍ਰੋਧ ਲੋਭ ਹੰਕਾਰ ਇਹਨਾਂ ਕੋਲ ਵੀ ਆਪਣਾ ਸਾਜ਼ ਹੈ। ਕਾਮ ਦੇ ਪੰਜ ਤੀਰ ਮੰਨੇ ਨੇ, ਮੋਹਨ ਤਾਪਨ ਵਸੀਕਰਨ ਉਦਮਾਦਨ ਉਚਾਟ। ਇਸ ਤਰ੍ਹਾਂ ਕ੍ਰੋਧ ਕੋਲ ਆਪਣੇ ਸਾਧ ਸੰਗਤ ਜੀ ਅਸਤਰ ਸ਼ਾਸਤਰ ਨੇ, ਲੋਭ ਕੋ ਆਪਣੇ ਨੇ। ਤੇ ਇਸ ਤਰ੍ਹਾਂ ਕਹਿੰਦੇ ਸਾਰਾ ਹੀ ਨਾ ਸਗਲੋ ਸਾਜ ਰੱਖਿਓ ਪਸਾਰਾ। ਮਹਾਰਾਜ ਇਹ ਸਾਰਾ ਹੀ ਜਿਹੜਾ ਪਸਾਰਾ ਹੈ ਤੁਸੀਂ ਸਾਜ ਕੇ ਰੱਖਣਾ ਕੀਤਾ ਹੈ, ਸਾਜਣਾ ਕੀਤਾ ਹੈ। ਇਸ ਤਰ੍ਹਾਂ ਇਹ ਅਖਾੜਾ ਸਾਜ ਦਿੱਤਾ। ਫਿਰ ਉਧਰ ਜੇ ਨੇ ਉਹਨਾਂ ਕੋਲ ਤੀਰ, ਇੱਧਰ ਵੀ ਸਾਧ ਸੰਗਤ ਜੀ ਵੈਰਾਗ ਕੋਲ ਆਪਣੀਆਂ ਸ਼ਕਤੀਆਂ ਨੇ, ਵਿਵੇਕ ਕੋਲ ਆਪਣੀਆਂ ਸ਼ਕਤੀਆਂ ਨੇ, ਖਟ ਸੰਮਤੀ ਮੋਖ ਇੱਛਾ ਸਤ ਸੰਤੋਖ ਦਇਆ ਧਰਮ ਵਿਚਾਰ, ਇਹਨਾਂ ਨੇ ਆਪਣਾ ਸਾਧ ਸੰਗਤ ਜੀ ਸਾਰਾ ਪਸਾਰਾ ਇਹ ਤੁਸੀਂ ਕੀਤਾ ਹੈ।
ਰਹਾਉ ਬਹੁ ਬਿਧ ਰੂਪ ਰੰਗ ਅਪਾਰਾ।
ਬਹੁਤ ਤਰ੍ਹਾਂ ਨਾਲ ਮਹਾਰਾਜ ਇਹਨਾਂ ਦੇ ਵੱਖਰੇ ਵੱਖਰੇ ਰੂਪ ਰੰਗ ਜੀਵਾਂ ਦੇ ਅਪਾਰਾ ਬੇਅੰਤ ਹੀ, ਪਾਰਾਵਾਰ ਨਹੀਂ ਕੋਈ, ਇੰਨੀਆਂ ਜੂਨਾਂ ਹੈ। ਫਿਰ ਬਾਹਰਲੀ ਸ੍ਰਿਸ਼ਟੀ ਹੈ, ਫਿਰ ਸੂਖਮ ਸ੍ਰਿਸ਼ਟੀ ਹੈ, ਸੂਖਮ ਗੁਣ ਨੇ, ਮਨ ਹੈ, ਇਹ ਮਹਾਰਾਜ ਕੋਈ ਬੇਅੰਤ ਹੀ ਬੇਅੰਤ ਨੇ, ਇਹਨਾਂ ਦਾ ਕੋਈ ਪਾਰਾਵਾਰ ਨਹੀਂ ਵੀ ਕਿਹੋ ਜਿਹੇ ਇਹ ਆਕਾਰ ਨੇ ਜਾਂ ਕਿਹੋ ਜਿਹੀ ਸਥੂਲ ਸ੍ਰਿਸ਼ਟੀ ਤੁਸੀਂ ਰਚਨਾ ਕੀਤੀ।
ਪੇਖੈ ਖੁਸ਼ੀ ਭੋਗਨ ਹੀ ਹਾਰਾ।
ਹਾਂ ਮਹਾਰਾਜ, ਤੁਸੀਂ ਹੀ ਨਿਸ਼ਚੈ ਕਰਕੇ ਭੋਗਣ ਹਾਰਾ, ਤੁਸੀਂ ਹੀ ਸਾਰਿਆਂ ਦੇ ਵਿੱਚ ਬੈਠ ਕਰਕੇ ਮਹਾਰਾਜ ਜੀ ਭੋਗਣ ਵਾਲੇ ਹੋ ਰਹੇ ਹੋ। ਆਪ ਹੀ ਜੋਗੀ ਅੰਦਰ ਜੋਗੀਆ, ਤੂੰ ਭੋਗੀ ਅੰਦਰ ਭੋਗੀਆ, ਤੁਸੀਂ ਹੀ ਮਹਾਰਾਜ ਜੀ ਭੋਗੀ ਦੇ ਅੰਦਰ ਭੋਗ ਰਹੇ ਹੋ। ਕਿਉਂ ਚੇਤਨ ਸੱਤਾ ਤਾਂ ਤੁਹਾਡੀ ਹੈ, ਨਿਰਲੇਪ ਹੋ ਰਹੇ ਹੋ, ਭੋਗੀ ਅੰਦਰ ਵੀ ਮਹਾਰਾਜ ਜੀ ਤੁਸੀਂ ਹੀ ਹੋ ਤੇ ਦੇਖ ਰਹੇ ਹੋ ਖੁਸ਼ੀ, ਖੁਸ਼ ਹੋ ਰਹੇ ਆਨੰਦ ਨੂੰ। ਤੇ ਇਸੇ ਤਰ੍ਹਾਂ ਦੂਜੇ ਅਰਥਾਂ 'ਚ ਇਹ ਜੀਵ ਹੀ ਸਾਧ ਸੰਗਤ ਜੀ ਪਦਾਰਥਾਂ ਨੂੰ ਭੋਗਣ ਵਿੱਚ ਲੱਗਾ ਹੋਇਆ ਹੈ ਤੇ ਦੇਖ ਰਿਹਾ ਹੈ, ਖੁਸ਼ ਹੋ ਰਿਹਾ ਪਦਾਰਥਾਂ ਨੂੰ ਦੇਖ ਦੇਖ।
ਸਭ ਰਸ ਲੈਤ ਬਸਤ ਨਿਰਾਰਾ।
ਮਹਾਰਾਜ ਜੀ ਤੁਸੀਂ ਸਭ ਦੇ ਅੰਦਰ ਹੋ, ਸਾਰੇ ਰਸਾਂ ਨੂੰ ਲੈ ਰਹੇ ਹੋ, ਬਸਤ ਨਿਰਾਰਾ, ਤੇ ਸਾਰਿਆਂ ਤੋਂ ਨਿਰਾਰਾ ਨਿਰਲੇਪ ਹੋ ਕੇ ਅਸੰਗ ਹੋ ਕੇ ਵਰਤ ਰਹੇ ਹੋ।
ਬਰਨ ਚਿਹਨ ਨਾਹੀ ਮੁਖ ਨਾ ਮਾਸਾਰਾ।
ਹਾਂ ਮਹਾਰਾਜ, ਤੁਹਾਡਾ ਕੋਈ ਵਰਨ ਖੱਤਰੀ ਬ੍ਰਾਹਮਣ ਸੂਦ ਵੈਸ ਇਹ ਵੀ ਕੋਈ ਵਰਨ ਨਹੀਂ ਹੈ, ਚਿਹਨ ਨਹੀਂ ਹੈ ਸਰੀਰ ਤੇ, ਜਿਵੇਂ ਵਿਸ਼ਨੂੰ ਭਗਵਾਨ ਦੀ ਬੱਖੀ ਵਿੱਚ ਸਾਧ ਸੰਗਤ ਜੀ ਭ੍ਰਿਗੂ ਦੀ ਲੱਤ ਦਾ ਚਿਹਨ ਮੰਨਿਆ ਜਾਂਦਾ ਹੈ। ਵੱਖਰੇ ਵੱਖਰੇ ਚਿਹਨ ਨੇ, ਕਿਸੇ ਦੇ ਮੂੰਹ ਤੇ ਦਾਗ ਹੈ, ਕਿਸੇ ਦੀ ਇੱਕ ਅੱਖ ਹੈ, ਜਾਂ ਇਹ ਵੀ ਕਹਿੰਦੇ ਮਹਾਰਾਜ ਚਿਹਨ ਵੀ ਨਹੀਂ ਹੈ ਤੁਹਾਡੇ ਕੋਈ। ਤੇ ਮੁਖ ਨਾ, ਮੂੰਹ ਵੀ ਨਹੀਂ, ਬ੍ਰਹਮਾ ਦੇ ਚਾਰ ਮੂੰਹ ਨੇ ਤੇ ਨਾ ਮਾਸਾਰਾ, ਮਾਸਾਰਾ ਨਾਮ ਦਾੜੇ ਦਾ, ਮੁੱਛਾਂ ਦਾ, ਵੀ ਮੁਖ ਦੇ ਮਹਾਰਾਜ ਕੋਈ ਦਾੜਾ ਵੀ ਨਹੀਂ ਹੈ ਨਿਰਗੁਣ ਸਰੂਪ ਦਾ। ਜਾਂ ਮਾਸ ਆਰਾ, ਮਾਸ ਦਾ ਆਰਾ ਘਰ, ਇਹ ਜਿਹੜਾ ਸਰੀਰ ਹੈ ਮਾਸ ਦਾ ਘਰ, ਇਹ ਵੀ ਨਹੀਂ ਮਹਾਰਾਜ ਜੀ ਤੁਹਾਡਾ।
ਕਹਿਨ ਨ ਜਾਈ ਖੇਲ ਤੁਹਾਰਾ।
ਮਹਾਰਾਜ ਜੀ ਆਪ ਜੀ ਦਾ ਜਿਹੜਾ ਇਹ ਖੇਲ ਹੈ, ਇਸ ਤੱਤਾਂ ਦਾ ਖੇਡ ਹੈ, ਸ੍ਰਿਸ਼ਟੀ ਦਾ ਖੇਲ ਹੈ, ਇਸੇ ਤਰ੍ਹਾਂ ਅੰਦਰਲੀ ਖੇਡ ਹੈ, ਇਹ ਮਹਾਰਾਜ ਵਰਣਨ ਨਹੀਂ ਕੀਤੀ ਜਾ ਸਕਦੀ, ਕਹੀ ਨਹੀਂ ਜਾ ਸਕਦੀ।
ਨਾਨਕ ਰੇਣ ਸੰਤ ਚਰਨਾਰਾ।
ਮਹਾਰਾਜ ਜੀ ਕਥਨ ਕਰਦੇ, ਮਹਾਰਾਜ ਆਪ ਜੀ ਦੇ ਜੋ ਸੰਤ ਹਨ ਉਹਨਾਂ ਦੀ ਸ਼ਰਨ ਹਾਂ, ਉਹਨਾਂ ਦੇ ਚਰਨਾਂ ਦੀ ਰੇਨ ਧੂੜੀ ਮਹਾਰਾਜ ਮੰਗਦਾ, ਧੂੜੀ ਬਖਸ਼ੋ।
ਸੂਹੀ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਮਹਾਰਾਜ ਜੀ ਸੂਹੀ ਰਾਗਣੀ ਜੀ ਬਖਸ਼ਿਸ਼ ਕਰਦੇ।
ਤਉ ਮੈਂ ਆਇਆ ਸਰਨੀ ਆਇਆ।
ਹਾਂ ਤੋ ਮੈਂ ਆਇਆ ਮਹਾਰਾਜ ਜੀ, ਤਾਂ ਹੀ ਮੈਂ ਆਪ ਜੀ ਦੀ ਸ਼ਰਨ ਆਇਆ, ਸਰਨੀ ਆਇਆ। ਤੇ ਜਦੋਂ ਮੈਂ ਆਇਆ ਨਾ, ਮੈਂ ਦੇਖਿਆ ਇਹ ਜਿਹੜੀ ਸੰਸਾਰ ਦੇ ਵਿੱਚ ਜਦੋਂ ਮੈਂ ਆਇਆ ਮਹਾਰਾਜ, ਦੇਖਿਆ ਵੀ ਸਾਰਾ ਸੰਸਾਰ ਹੀ ਦੁਖੀ ਹੈ। ਨਾਨਕ ਦੁਖੀਆ ਸਭ ਸੰਸਾਰ, ਕਿਤੇ ਸੁੱਖ ਨਹੀਂ ਹੈ। ਸਭ ਕੋਈ ਆਪਣੇ ਆਪਣੇ, ਇਹੋ ਜਗ ਮੀਤ ਨਾ ਦੇਖਿਓ ਕੋਈ, ਕੋਈ ਵੀ ਮਿੱਤਰ ਨਹੀਂ ਦੇਖਿਆ ਮਹਾਰਾਜ, ਵੀ ਸਭ ਆਪਣੇ ਆਪਣੇ ਮਤਲਬ ਦੇ ਨੇ ਤੇ ਰਿਸ਼ਤੇਦਾਰ ਸਕੇ ਸੰਬੰਧੀ ਕਿਸੇ ਨੇ ਵੀ ਬਚਾ ਨਹੀਂ ਸਕਣਾ ਮੈਨੂੰ। ਤੇ ਮਹਾਰਾਜ ਮੈਂ ਦੇਖ ਕੇ ਨਾ, ਜਿਵੇਂ ਉਹ ਸਾਧ ਸੰਗਤ ਜੀ ਦੇਖ ਕੇ ਸ਼ੇਰ ਮਗਰ ਪੈ ਗਏ, ਬਘਿਆੜ ਪੈ ਗਏ, ਉਹ ਦੇਖ ਕੇ ਡਰਦਾ ਮਹਾਰਾਜ ਕਿੱਥੇ ਜਾਵਾਂ, ਕੌਣ ਬਚਾਵੇ। ਦੇਖ ਕੇ ਮਹਾਰਾਜ ਮੈਂ ਸ਼ਰਨੀ ਆਇਆ, ਤੁਹਾਡੀ ਸ਼ਰਨ ਆਇਆ ਹਾਂ।
ਭਰੋਸੈ ਆਇਆ ਕਿਰਪਾ ਆਇਆ।
ਭਰੋਸੇ ਆਇਆ ਮਹਾਰਾਜ, ਤੁਹਾਡੇ ਤੇ ਭਰੋਸਾ ਵੀ ਤੁਸੀਂ ਮਹਾਰਾਜ ਮੈਨੂੰ ਬਚਾ ਲਓਗੇ, ਤੇ ਕਿਰਪਾ ਆਇਆ, ਕਿਰਪਾ ਲੈਣ ਵਾਸਤੇ ਆਇਆ ਹਾਂ।
ਜਿਉ ਭਾਵੈ ਤਿਉ ਰਾਖੋ ਸੁਆਮੀ।
ਜਿਵੇਂ ਆਪ ਜੀ ਨੂੰ ਮਹਾਰਾਜ ਜੀ ਹੁਣ ਭਾਉਂਦਾ ਹੈ, ਆਪ ਜੀ ਰੱਖੋ। ਬੁਰੇ ਭਲੇ ਹਮ ਥਾਰੇ, ਮਹਾਰਾਜ ਅਸੀਂ ਆਪ ਜੀ ਦੇ ਹਾਂ।
ਮਾਰਗ ਗੁਰ ਹੈ ਪਠਾਇਆ।
ਇਹ ਸ਼ਰਨ ਆਏ ਨੂੰ ਜਾਣ ਕੇ ਨਾ ਮਹਾਰਾਜ ਜੀ ਨੇ ਫਿਰ ਜਿਹੜਾ ਰਸਤਾ ਆ ਭਾਉ ਭਗਤੀ ਦਾ, ਪ੍ਰੇਮਾ ਭਗਤੀ ਦਾ, ਭਗਤੀ ਸਹਿਤ ਗਿਆਨ ਦਾ ਜਿਹੜਾ ਰਸਤਾ ਇਹਦੇ ਉੱਤੇ ਪਠਾਇਆ, ਚਲਾਉਣਾ ਕੀਤਾ, ਇਸ ਨੂੰ ਤੋਰਨਾ ਕੀਤਾ।
ਰਹਾਉ ਮਹਾਦੁੱਤਰ ਮਾਇਆ।
ਹਾਂ ਮਹਾਰਾਜ, ਇਹ ਜਿਹੜੀ ਮਾਇਆ ਹੈ ਨਾ, ਇਹਨੂੰ ਬੜਾ ਹੀ ਕਹਿੰਦੇ ਦੁੱਤਰ, ਦੋ ਤਰ, ਦੋ ਨਾਮ ਹੁੰਦਾ ਕਠਨ ਦਾ ਤਰਨਾ ਤਰਨੇ ਦਾ, ਇਹਨੂੰ ਮਹਾਰਾਜ ਤਰਨਾ ਬੜਾ ਕਠਨ ਹੈ।
ਜੈਸੇ ਪਵਨ ਝੁਲਾਇਆ।
ਹਾਂ, ਜਿਵੇਂ ਕਹਿੰਦੇ ਪਵਨ ਝੁਲਾਇਆ, ਹਵਾ ਸਾਧ ਸੰਗ ਚੱਲਦੀ ਹੈ ਨਾ, ਹਵਾ ਚੱਲਣੇ ਦੇ ਨਾਲ ਪੱਤੇ ਖੜਕਣ ਲੱਗ ਜਾਂਦੇ ਨੇ। ਇਵੇਂ ਹੀ ਕਹਿੰਦੇ ਮਾਇਆ ਜਦੋਂ ਸਾਧ ਸੰਜੀ ਦੀ ਵਾਸ਼ਨਾ ਰੂਪੀ ਪੌਣ ਚੱਲਦੀ ਹੈ ਨਾ, ਇਹ ਜੀਵ ਖੜਕਣ ਲੱਗ ਜਾਂਦੇ ਨੇ, ਜੀਵ ਨਿੰਦਾ ਚੁਗਲੀ ਕਰਨ ਲੱਗ ਜਾਂਦੇ ਨੇ, ਜੀਵਾਂ ਦੇ ਚਿੱਤ ਡੋਲਣ ਲੱਗ ਜਾਂਦੇ ਨੇ ਪੱਤਿਆਂ ਦੀ ਤਰ੍ਹਾਂ। ਮਾਇਆ ਦੀ ਪੌਣ ਆਈ, ਉਸੇ ਵੇਲੇ ਚਿੱਤ ਇਹਨਾਂ ਦਾ ਸਾਧ ਸੰਜੀ ਖੜਕਣ ਲੱਗ ਜਾਂਦਾ, ਉਹ ਵੀ ਆਹ ਵੀ ਚੀਜ਼ ਲੈ ਲਵਾਂ, ਲੋਭ ਖੜਕਦਾ ਅੰਦਰ, ਕ੍ਰੋਧ ਖੜਕਦਾ। ਇਸ ਤਰ੍ਹਾਂ ਇਹ ਜੀਵ ਸਾਧ ਸੰਜੀ ਡੋਲ ਰਿਹਾ ਮਹਾਰਾਜ ਸਾਡਾ ਚਿੱਤ।
ਸੁਨ ਸੁਨ ਹੀ ਡਰਾਇਆ।
ਹਾਂ, ਸੁਣ ਸੁਣ ਕੇ ਹੀ ਵੇਦਾਂ ਸ਼ਾਸਤਰਾਂ ਧਰਮ ਦੇ ਗ੍ਰੰਥਾਂ ਨੂੰ ਖੱਬੇ ਸੱਜੇ ਕੰਨ ਨਾਲ ਸੁਣ ਸੁਣ ਕੇ ਹੀ ਡਰਾਇਆ, ਡਰ ਆ ਰਿਹਾ।
ਕਰਰੋ ਧਰਮ ਰਾਇਆ।
ਵੀ ਜਿਹੜਾ ਧਰਮ ਰਾਜਾ ਹੈ ਬੜਾ ਉਹ ਕਰੜਾ ਹੈ, ਤਿਲ ਪੀੜੇ ਘਾਣੀ, ਵੀ ਉੱਥੇ ਤਾਂ ਲੇਖਾ ਲੀਜੈ ਜਿਉਂ ਤਿਲ ਪੀੜੇ ਘਾਣੀ। ਜਿਸ ਤਰ੍ਹਾਂ ਸਾਧ ਸੰਗਤ ਜੀ ਤਿਲਾਂ ਦੇ ਵਿੱਚੋਂ ਤਿਲ ਦੇਖ ਲਓ ਕਿੰਨੇ ਕੁ ਹੁੰਦੇ ਨੇ, ਉਹਨਾਂ ਨੂੰ ਦੇਖ ਲਓ ਕੋਹਲੂ ਵਿੱਚ ਪਾ ਕੇ ਉਹ ਪੀੜ ਕੇ ਉਹਨਾਂ 'ਚੋਂ ਤੇਲ ਕੱਢ ਦਿੰਦੇ ਨੇ। ਇਵੇਂ ਕਹਿੰਦੇ ਕੱਲੀ ਕੱਲੀ ਗੱਲ ਦਾ ਤੇਰਾ ਹਿਸਾਬ ਕਿਤਾਬ ਉੱਥੇ ਹੋਣਾ, ਵੀ ਤੈਨੂੰ ਵੀ ਉਸੇ ਤਰ੍ਹਾਂ ਇਹ ਸਜ਼ਾ ਦਿੱਤੀ ਜਾਣੀ ਹੈ। ਸਣਕੀ ਸਾਰਾ ਚੀਥਿਆ, ਜਿਵੇਂ ਸਾਧ ਸੰਗਤ ਜੀ ਉਹ ਮਹਾਰਾਜ ਮਾਝ ਦੀ ਵਾਰ 'ਚ ਲਿਖਦੇ ਨੇ ਬਈ ਜਿਹੜਾ ਗੰਨਾ ਆ ਦੇਖ ਲਓ, ਗੰਨੇ ਨੂੰ ਸਾਧ ਸੰਗਤ ਜੀ ਲੈ ਕਰਕੇ ਉਹ ਪਾ ਕਰਕੇ ਪਹਿਲਾਂ ਉਹਦਾ ਦੇਖ ਲਓ ਰਸ ਕੱਢਦੇ ਨੇ, ਫਿਰ ਭੀ ਸੋ ਫੋਗ ਸਮਾਲੀਐ ਵਿੱਚੇ ਅੱਗ ਜਲਾਏ। ਉਹਦਾ ਜਿਹੜਾ ਫੋਗ ਹੁੰਦੀ ਨਾ, ਛਿੱਲ ਹੁੰਦੀ ਗੰਨੇ ਦੀ, ਉਹ ਵੀ ਰੱਖ ਲੈਂਦੇ, ਇਹਨੂੰ ਅੱਗ 'ਚ ਪਾ ਕੇ ਥੱਲੇ ਸਾੜਦੇ, ਉਹ ਕੜਾਹੇ 'ਤੇ ਰੱਖ ਕੇ। ਤੇ ਇਸੇ ਤਰ੍ਹਾਂ ਉਹ ਸਾਧ ਸੰਗਤ ਜੀ ਪਹਿਲਾਂ ਤਾਂ ਉਹਨੂੰ ਦੇਨ ਸੋ ਮੱਲ ਸਜਾਏ, ਉਹ ਲੈ ਕੇ ਨਾ ਉਹ ਪਾ ਕਰਕੇ ਵੇਲਣੇ ਦੇ ਵਿੱਚ ਉਹਦਾ ਸਾਰਾ ਸਾਧ ਸੰਗਤ ਜੀ ਜੂਸ ਕੱਢ ਲੈਂਦੇ ਨੇ। ਫਿਰ ਉਹਨੂੰ ਕੜਾਹੇ ਵਿੱਚ ਪਾ ਕਰਕੇ ਉਹਨੂੰ ਸਾਧ ਸੰਗਤ ਜੀ ਉਬਾਲਿਆ ਜਾਂਦਾ। ਉਹ ਦੇਖ ਲਓ ਉੱਚੀ ਉੱਚੀ ਪੁਕਾਰਾ ਕਰਦਾ, ਉੱਤੇ ਨੂੰ ਸਾਧ ਸੰਗਤ ਜੀ ਉਬਲਦਾ। ਉਹਨੂੰ ਪੁੱਛਿਆ ਕਿਸੇ ਨੇ, ਕਹਿੰਦੇ ਵੀ ਗੰਨਿਆ ਵੀ ਤੂੰ ਇੰਨਾ ਦੁੱਖ ਕਿਉਂ ਸਹਿਆ, ਵੀ ਕਾਹਦੇ ਵਾਸਤੇ ਤੈਨੂੰ ਇੰਨੀ ਸਜ਼ਾ ਦਿੱਤੀ? ਉਹ ਕਹਿੰਦੇ ਮੈਨੂੰ ਇੰਨੀ ਸਜ਼ਾ ਮਿਲੀ ਵੀ ਮੈਂ ਮਿੱਠੇ ਦੀ ਸੰਗਤ ਕੀਤੀ, ਮੇਰੇ ਵਿੱਚ ਮਿੱਠਾ ਸੀ। ਕਹਿੰਦੇ ਮਿਠਾਸ ਕਰਕੇ ਲੋਕਾਂ ਨੇ ਮਿੱਠਾ ਕੱਢਣ ਵਾਸਤੇ ਗੁੜ ਬਣਾਉਣ ਵਾਸਤੇ ਇੰਨਾ ਕਹਿੰਦਾ ਮੈਂ ਦੁੱਖ ਝੱਲਿਆ। ਕਹਿੰਦੇ ਮਿੱਠੇ ਦੀ ਸੰਗਤ ਕੀਤੀ। ਇਸੇ ਤਰ੍ਹਾਂ ਜੀਵਾਂ ਨੇ ਵੀ ਜਿਨ੍ਹਾਂ ਨੇ ਸਾਧ ਸੰਗਤ ਜੀ ਮਾਇਆ ਨੂੰ ਮਿੱਠਾ ਜਾਣ ਕਰਕੇ ਇਹਨਾਂ ਦੀ ਸੰਗਤ ਕੀਤੀ, ਇਹਨਾਂ ਮਿੱਠੇ ਪਦਾਰਥਾਂ ਨੂੰ ਮਿੱਠੇ ਜਾਣ ਕੇ ਇਹਨਾਂ ਵਿੱਚ ਲੱਗੇ, ਕਹਿੰਦੇ ਤੁਹਾਡੀ ਵੀ ਇਹੀ ਹਾਲ ਹੋਣਾ। ਕਰਰੋ ਧਰਮ ਰਾਇਆ, ਉਹ ਧਰਮ ਰਾਜਾ ਕਹਿੰਦੇ ਬੜਾ ਕਰੜਾ ਹੈ ਲੇਖਾ ਲੈਣੇ ਦੇ ਵਿੱਚ। ਇਸ ਤਰ੍ਹਾਂ ਕਹਿੰਦੇ ਉਹ ਸਜ਼ਾ ਦਿੰਦਾ ਹੈ।
ਗ੍ਰਿਹ ਅੰਧ ਕੂਹ ਪਾਇਆ।
ਗ੍ਰਹਿ ਜੋ ਘਰ ਹੈ ਸਾਧ ਸੰਗਤ ਜੀ, ਗ੍ਰਹਿਸਤ ਆਸ਼ਰਮ ਹੈ, ਕਹਿੰਦੇ ਅੰਨ੍ਹਾ ਖੂਹ ਹੈ, ਬਿਨਾਂ ਦੇਖੇ ਸੋਚੇ ਸਮਝੇ ਇਹਨਾਂ ਦੇ ਮੋਹ ਵਿੱਚ ਇਹ ਡਿੱਗਿਆ ਹੋਇਆ ਹੈ, ਬਸ ਘਰ ਦੇ ਵਿੱਚ ਹੀ ਫਸਿਆ ਹੋਇਆ, ਸੰਗਤ ਭਜਨ ਬੰਦਗੀ ਇਹ ਸਭ ਕੁਝ ਭੁਲਾਇਆ ਹੋਇਆ।
ਪਾਵਕ ਸਗਰਾਇਆ।
ਪਾਵਕ ਸਗਰਾਇਆ, ਪਹਿਲਾਂ ਤਾਂ ਸਮੁੰਦਰ ਹੈ ਕਹਿੰਦੇ ਇਹ, ਫਿਰ ਕਹਿੰਦੇ ਪਾਵਕ ਅੱਗ ਦਾ ਸਮੁੰਦਰ ਹੈ, ਅੱਗ ਨੂੰ ਤਾਂ ਉੱਤੇ ਹੱਥ ਨਹੀਂ ਲੱਗਦਾ, ਅੱਗ ਦਾ ਸਮੁੰਦਰ ਕਿਵੇਂ ਤਰਾਂਗੇ? ਕਹਿੰਦੇ ਅੱਗ ਦੇ ਸਮੁੰਦਰ ਵਿੱਚ ਇਹ ਜੀਵ ਪਿਆ ਹੋਇਆ।
ਗਹੀ ਓਟ ਸਾਧਾਇਆ।
ਹੇ ਮਹਾਰਾਜ, ਇਹ ਸਭ ਕੁਝ ਦੇਖ ਕਰਕੇ ਨਾ ਵੀ ਕੋਈ ਨਹੀਂ ਬਚਾਉਣ ਵਿੱਚ ਸਮਰੱਥ ਆ ਆਪ ਜੀ ਦੇ ਸਾਧੂਆਂ ਦੀ, ਕਮਾਈ ਵਾਲੇ ਗੁਰਸਿੱਖਾਂ ਦੀ, ਸਭ ਨਾਲੋਂ ਵੱਡੇ ਸਾਧੂ ਆਪ ਜੀ, ਆਪ ਜੀ ਦੀ ਮਹਾਰਾਜ ਜੀ ਓਟ ਅਸੀਂ ਪਕੜਨਾ ਕੀਤੀ ਹੈ।
ਨਾਨਕ ਹਰਿ ਧਿਆਇਆ।
ਮਹਾਰਾਜ ਬਖਸ਼ਿਸ਼ ਕਰਦੇ, ਅਸੀਂ ਹਰ ਧਿਆਇਆ, ਹਰੀ ਵਾਹਿਗੁਰੂ ਜੀ ਦੇ ਨਾਮ ਨੂੰ ਧਿਆਇਆ।
ਅਬ ਮੈਂ ਪੂਰਾ ਪਾਇਆ।
ਹੁਣ ਅਸੀਂ ਪੂਰੇ ਸਤਿਗੁਰੂ ਮਹਾਰਾਜ ਜੀ ਨੂੰ ਪਾਉਣਾ ਕੀਤਾ ਹੈ, ਪੂਰਿਆਂ ਸਤਿਗੁਰਾਂ ਤੋਂ ਪੂਰਾ ਹੀ ਨਾਮ ਪਾਇਆ ਹੈ। ਵਾਹਿਗੁਰੂ ਮੰਤਰ ਪੂਰਨ ਮੰਤਰ ਮਹਾਰਾਜ ਜੀ ਨੇ ਗੁਰੂ ਮੰਤਰ ਬਖਸ਼ਣਾ ਕੀਤਾ, ਪੂਰਨ ਮਹਾ ਮੰਤਰ ਬਖਸ਼ੇ ਮਹਾਰਾਜ ਜੀ ਨੇ, ਪੂਰਾ ਹੀ ਨਾਮ ਬਖਸ਼ਿਆ, ਪੂਰੇ ਗੁਰਾਂ ਦੀ ਸ਼ਰਨ ਵਿੱਚ ਆਉਣਾ ਕੀਤਾ ਹੈ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਪੂਰਾ ਹੀ ਆਨੰਦ ਪਾਉਣਾ ਕੀਤਾ ਹੈ, ਪੂਰਾ ਹੀ ਜੀਵਨ ਦਾ ਲਾਹਾ ਪਾਉਣਾ ਕੀਤਾ ਹੈ, ਪੂਰਨ ਗਿਆਨ ਮਹਾਰਾਜ ਜੀ ਪਾਸੋਂ ਪਾਉਣਾ ਕੀਤਾ ਹੈ। ਕਿਰਪਾ ਕੀਤੀ ਮਹਾਰਾਜ ਜੀ ਨੇ, ਸ਼ਰਨ ਲਈਏ ਮਹਾਰਾਜ ਜੀ ਦੀ ਕਿਰਪਾ ਕਰਨ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗੁਰੂ ਕੀ ਸੰਗਤ ਨੇ ਖਿਮਾ ਕਰਨੀਆਂ, ਲੇਖੈ ਕਿਤਹਿ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਧਾਰ।
ਗਹੀ ਓਟ ਸਾਧਾਇਆ, ਨਾਨਕ ਹਰਿ ਧਿਆਇਆ, ਅਬ ਮੈਂ ਪੂਰਾ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ ਅਰਦਾਸ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।